ਜਮਾਤ ਨੌਵੀਂ, ਪੇਪਰ ਪੰਜਾਬੀ ਬੀ। ਸੋ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸੋ ਅੱਜ ਸਵਾਗਤ ਕੀਤਾ ਜਾਂਦਾ ਤੁਹਾਡੇ ਆਪਣੇ YouTube channel Kt knowledge ਤੇ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆ ਚੁੱਕੇ ਹਾਂ ਜਮਾਤ ਨੌਵੀਂ ਲਈ ਪੰਜਾਬੀ ਬੀ ਦਾ ਪੇਪਰ, ਜਿਹਦੇ ਕੁੱਲ ਅੰਕ 65 ਨੇ ਤੇ ਸਮਾਂ ਆਪਣੇ ਕੋਲ 3 ਘੰਟੇ ਆ। ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੇਪਰ ਹੈ ਤੁਹਾਡੇ ਪੇਪਰ ਦੀ ਤਿਆਰੀ ਲਈ। ਸੋ ਇਹ ਪੇਪਰ ਚੰਗੀ ਤਰ੍ਹਾਂ ਰੀਡ ਕਰ ਲੈਣਾ। ਸੋ ਇਸ ਦੇ ਵਿੱਚ ਆਪਾਂ ਕੇਵਲ ਹੁਣ ਕੁਐਸਚਨ ਪੇਪਰ ਪ੍ਰੋਵਾਈਡ ਕਰ ਰਹੇ ਹਾਂ। ਸੋਲਿਊਸ਼ਨ ਵੀਡੀਓ ਆਪਾਂ ਅਪਲੋਡ ਕਰ ਦਿੱਤੀ ਹੈ, ਉਹ ਚੈਨਲ ਤੁਸੀਂ ਚੈੱਕ ਕਰ ਸਕਦੇ ਹੋ ਜਾਂ ਡਿਸਕ੍ਰਿਪਸ਼ਨ ਵਿੱਚ ਲਿੰਕ ਦਿੱਤਾ ਹੋਇਆ ਸੋਲਿਊਸ਼ਨ ਵੀਡੀਓ ਦਾ। ਸੋ ਉਸ ਤੋਂ ਵੀ ਤੁਸੀਂ ਹੁਣ ਇੱਕ ਵਾਰ ਉਸ ਨੂੰ ਚੈੱਕ ਕਰ ਸਕਦੇ ਹੋ। ਜਿਵੇਂ ਇਹਦੇ ਵਿੱਚ ਆਪਾਂ ਕੁਐਸਚਨ ਪੇਪਰ, ਬਹੁਤ ਸਾਰੇ ਬੱਚੇ ਕਹਿੰਦੇ ਨੇ ਕੇਵਲ ਕੁਐਸਚਨ ਪੇਪਰ ਪ੍ਰੋਵਾਈਡ ਕਰੋ। ਸੋ ਆਪਾਂ ਕੁਐਸਚਨ ਪੇਪਰ ਪ੍ਰੋਵਾਈਡ ਕਰ ਰਹੇ ਹਾਂ ਸਿਰਫ। ਜਿਵੇਂ ਸਭ ਤੋਂ ਪਹਿਲਾਂ ਸੁੰਦਰ ਲਿਖਾਈ, ਫਿਰ ਦੂਜੇ ਨੰਬਰ 'ਤੇ ਆਊ ਸਾਰੇ ਪ੍ਰਸ਼ਨ ਲਾਜ਼ਮੀ ਹਨ। ਅਤੇ ਸਭ ਤੋਂ ਪਹਿਲਾ ਪ੍ਰਸ਼ਨ ਹੈ ਜਿਵੇਂ ਭਾਸ਼ਾ ਦਾ ਸ਼ੁੱਧ ਅਤੇ ਮਿਆਰੀ ਰੂਪ ਸਮਝਣ ਲਈ ਕਿਸ ਚੀਜ਼ ਦੀ ਬੜੀ ਮਹੱਤਤਾ ਹੈ। ਸੋ ਪਹਿਲਾਂ 10 ਕੁਐਸਚਨ ਆਉਣਗੇ ਜੋ ਬਹੁਤ ਛੋਟੇ ਪ੍ਰਸ਼ਨ ਵਾਲੇ ਨੇ, ਮਤਲਬ ਇੱਕ ਇੱਕ ਅੰਕ ਵਾਲੇ। ਜਿਵੇਂ ਦੂਜਾ, ਰਚਿਤ ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ ਹਨ। ਤੀਜਾ, ਬੋਲੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ। ਚੌਥਾ, ਸਮਾਸ ਸ਼ਬਦ ਦਾ ਅਰਥ ਕੀ ਹੁੰਦਾ ਹੈ ਅਤੇ ਗੈਰ ਅਗੇਤਰ ਲਾ ਕੇ ਸ਼ਬਦ ਬਣਾਓ। ਅਤੇ ਛੇਵਾਂ ਗਾ, ਵਿਆਕਰਨ ਦੇ ਜਿਸ ਭਾਗ ਵਿੱਚ ਸ਼ਬਦਾਂ ਦਾ ਅਧਿਐਨ ਹੈ ਉਸ ਨੂੰ ਕੀ ਕਹਿੰਦੇ ਹਨ? ਸ਼ਬਦ ਬੋਧ। ਵਿਆਕਰਨ ਦੇ ਕਿੰਨੇ ਅੰਗ ਹਨ? ਸੋ ਪਹਿਲਾਂ ਤਿੰਨ ਸੀ, ਹੁਣ ਪਤਾ ਨਹੀਂ। ਅਗਲੇਤਰ ਲਾ ਕੇ ਸ਼ਬਦ ਬਣਾਓ। ਗੈਰ ਅਗਲੇਤਰ ਮਤਲਬ ਮੂਹਰੇ ਕੋਈ ਸ਼ਬਦ ਬਣਾਉਣਾ। ਬੋਲੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਭਾਸ਼ਾ ਦਾ ਸ਼ੁੱਧ ਅਤੇ ਮਿਆਰੀ ਰੂਪ ਸਮਝਣ ਲਈ ਵਿਆਕਰਨ ਦੀ ਸਭ ਤੋਂ ਪਹਿਲੇ ਦਾ ਆਨਸਰ ਹੈਗਾ। ਮਨੁੱਖੀ ਮਨ ਦੇ ਭਾਵਾਂ ਨੂੰ ਪ੍ਰਗਟ ਕਰਨ ਦਾ ਸਫਲ ਸਾਧਨ ਕਿਹੜਾ ਹੈ? ਸੋ ਅੱਗੇ ਆਊਗਾ ਆਕਲਪ ਪਿਛੇਤਰ ਵਾਲਾ ਸ਼ਬਦ ਲਿਖੋ ਜਾਂ ਪਿਆਰੇ ਦਾ ਸਹੀ ਸ਼ਬਦ ਜੋੜ ਲਿਖੋ। ਫਿਰ ਨੈਕਸਟ ਆ ਜਾਊਗਾ ਕਿਸੇ ਇੱਕ ਵਿਸ਼ੇ 'ਤੇ ਲਗਭਗ 400 ਸ਼ਬਦਾਂ ਵਿੱਚ ਲੇਖ ਲਿਖੋ, ਜਿਵੇਂ ਸੰਚਾਰ ਦੇ ਸਾਧਨ, 15 ਅਗਸਤ, ਵਿਸਾਖੀ ਜਾਂ ਸ਼ਹੀਦ ਭਗਤ ਸਿੰਘ। ਸੋ ਇਹ ਹੁਣ 10 ਨੰਬਰਾਂ ਦਾ ਗਾ। ਸੋ ਇਹਦੇ ਤੁਸੀਂ ਘੱਟੋ ਘੱਟ 6 ਪੁਆਇੰਟ ਬਣਾ ਦਿਓ। ਪਹਿਲਾਂ ਜਾਣ ਪਛਾਣ ਅਤੇ ਲਾਸਟਲੇ ਪੁਆਇੰਟ ਜਿਵੇਂ ਅੰਤ ਜਾਂ ਕੁਛ ਵੀ ਹੁੰਦਾ ਗਾ। ਸੋ ਕੋਈ ਵੀ ਹੁਣ ਪੈਰਾ ਹੋਵੇ ਉਹਤੇ ਪੁਆਇੰਟ ਜ਼ਰੂਰ ਬਣਾਇਆ ਕਰੋ, ਜਿਵੇਂ ਲੇਖ ਇਹਦੇ ਪੁਆਇੰਟ ਬਣਾਉਣੇ ਨੇ। ਅਤੇ ਨੈਕਸਟ ਹੈਗਾ ਵੱਖ ਵੱਖ ਵਸਤਾਂ ਵਿੱਚ ਮਿਲਾਵਟ ਬਾਰੇ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖੋ ਜਾਂ ਸਹੇਲੀ ਮਿੱਤਰ ਨੂੰ ਪੜ੍ਹਾਈ ਅਤੇ ਖੇਡਾਂ ਵਿੱਚ ਬਰਾਬਰ ਦੇ ਦਿਲਚਸਪੀ ਲੈਣ ਲਈ ਪੱਤਰ ਲਿਖੋ। ਸੋ ਇਹ 8 ਨੰਬਰਾਂ ਦਾ, ਇਹਦੇ 4 ਨੰਬਰ ਹੈਡਿੰਗ ਦੇ ਮਿਲਣਗੇ ਤੁਹਾਨੂੰ, ਉਤਲੀ ਹੈਡਿੰਗ ਅਤੇ ਨਿਚਲੀ ਦੇ 4 ਹੀ ਤੁਹਾਨੂੰ ਉਹਦੇ ਮਿਲਦੇ ਹੁੰਦੇ ਨੇ ਜੋ ਵਿੱਚ ਤੁਸੀਂ ਲਿਖਦੇ ਹੋਗੇ ਮੇਨ ਟਾਈਪ। ਅਤੇ ਨੈਕਸਟ ਹੈਗਾ ਪੈਰਾ ਰਚਨਾ ਕੋਈ ਇੱਕ ਕਰੋ, ਜਿਵੇਂ ਸਕੂਲ ਦੀ ਸਫਾਈ ਜਾਂ ਸਿੱਖਿਆ ਦੇ ਸਾਧਨ ਵਜੋਂ ਕੰਪਿਊਟਰ, 6 ਨੰਬਰਾਂ ਦੇ। ਵੈਸੇ ਤਾਂ ਤੁਸੀਂ ਵਿਆਕਰਨ ਦੀ ਬੁੱਕ ਤੋਂ ਪੜ੍ਹ ਕੇ ਵੀ ਕਰ ਸਕਦੇ ਹੋ, ਜੇਕਰ ਤੁਹਾਨੂੰ ਖੁਦ ਨੂੰ ਇਹ ਆਉਂਦਾ ਹੋਵੇ, ਆਪਣੇ ਵੱਲੋਂ ਆਪ ਲਿਖਣਾ ਹੋਵੇ ਤਾਂ ਉਵੇਂ ਵੀ ਲਿਖ ਸਕਦੇ ਹੋ। ਅਤੇ ਨੈਕਸਟ ਹੈ ਕਿਸੇ 5 ਮੁਹਾਵਰਿਆਂ ਨੂੰ ਵਾਕਾਂ ਵਿੱਚ ਵਰਤੋ, ਇਸ ਤਰ੍ਹਾਂ ਵਰਤੋ ਕਿ ਉਹਨਾਂ ਦੇ ਅਰਥ ਸਪਸ਼ਟ ਹੋ ਜਾਣ। ਉੱਚਾ ਨੀਵਾਂ ਬੋਲਣਾ, ਅੱਖਾਂ ਫੇਰ ਲੈਣਾ, ਆਈ ਚਲਾਈ ਕਰਨੀ, ਇੱਕ ਅੱਖ ਨਾਲ ਵੇਖਣਾ, ਇੱਟ ਕੁੱਤੇ ਦਾ ਵੈਰ ਕਰਨਾ, ਸਬਰ ਦਾ ਘੁੱਟ ਭਰਨਾ, ਉਸਤਾਦੀ ਕਰਨੀ, ਹੱਥੀਂ ਛਾਵਾਂ ਕਰਨੀਆਂ। ਸੋ ਇਹਦੇ 'ਚੋਂ ਪੰਜ ਕਰਨੇ ਨੇ ਤੁਸੀਂ, ਕੇਵਲ ਉਹਨਾਂ ਦੇ ਵਾਕਾਂ ਵਿੱਚ ਵਰਤਣਾ ਗਾ, ਪਰ ਐਵੇਂ ਨਹੀਂ, ਸਿੰਪਲ ਨਹੀਂ ਵਰਤਣਾ, ਮਤਲਬ ਉਹਨਾਂ ਦੇ ਅਰਥ ਸਮਝ ਆਉਣ ਕਿ ਉਹ ਕਹਿ ਕੀ ਰਹੇ ਨੇ। ਇਸ ਤਰ੍ਹਾਂ ਦੋ ਲਾਈਨਾਂ 'ਚ ਲਿਖਣਾ ਗਾ, ਮਤਲਬ ਇੱਕ ਆਉਣਾ ਜਿਵੇਂ ਆਹ ਉੱਚਾ ਨੀਵਾਂ ਬੋਲਣਾ, ਦੋ ਲਾਈਨਾਂ 'ਚ ਲਿਖਣਾ ਤੁਸੀਂ ਇਹਨੂੰ। ਅਤੇ ਨੈਕਸਟ ਹੈ ਸੱਤਵਾਂ, ਵਿਆਕਰਨ ਦੀ ਪੜ੍ਹਾਈ ਕਿਉਂ ਜ਼ਰੂਰੀ ਹੈ? ਵਿਆਕਰਨ ਦੀ ਪੜ੍ਹਾਈ ਆਤੀ ਹੈ ਜਿਵੇਂ ਭਾਸ਼ਾ ਦਾ ਸ਼ੁੱਧ ਅਤੇ ਮਿਆਰੀ ਰੂਪ ਸਮਝਣ ਲਈ, ਅਤੇ ਅਰਥ ਬੋਧ ਤੋਂ ਕੀ ਭਾਵ ਹੈ, ਜਿੱਥੇ ਅਰਥਾਂ ਦਾ ਅਧਿਐਨ ਹੁੰਦਾ। ਸੋ ਇਹਦੀਆਂ ਵੀ ਤਿੰਨ ਲਾਈਨਾਂ ਜ਼ਰੂਰ ਲਿਖਣੀਆਂ ਨੇਗੀਆਂ। ਅਤੇ ਨੈਕਸਟ ਹੈਗਾ, ਸ਼ਬਦ ਰਚਨਾ ਕੀ ਹੁੰਦੀ ਹੈ ਜਾਂ ਸਮਾਸੀ ਸ਼ਬਦ ਕਿਸ ਤਰ੍ਹਾਂ ਬਣਦੇ ਹਨ? ਇਹ ਵੀ ਸੇਮ ਆ ਸੱਤਵੇਂ ਵਾਂਗੂ। ਅਤੇ ਨਾਈਨਥ ਹੈਗਾ, ਸ਼ਬਦ ਜੋੜ ਸ਼ੁੱਧ ਕਰਕੇ ਲਿਖੋ। ਅਸੀਂ ਜਲੰਧਰ ਸ਼ਹਿਰ ਵਿੱਚ ਰਹਿੰਦੇ ਹਾਂ ਅਤੇ ਮੈਂ ਦੁਪਹਿਰੇ ਤੁਹਾਡੇ ਘਰ ਜਾਵਾਂਗਾ। ਸੋ ਇੱਥੇ ਗਲਤ ਲਿਖਿਆ ਹੋਇਆ ਥੋੜ੍ਹਾ ਜਿਹਾ, ਜਲੰਧਰ ਦੇ ਸਪੈਲਿੰਗ ਗਲਤ ਨੇ, ਸ਼ਹਿਰ ਵਿੱਚ ਰਹਿੰਦੇ, ਰਹਿੰਦੇ ਦੇ ਗਲਤ ਨੇ, ਅਤੇ ਮੈਂ ਦੁਪਹਿਰੇ, ਦੁਪਹਿਰੇ ਦੇ ਗਲਤ ਨੇ, ਅਤੇ ਜਾਵਾਂਗਾ। ਸੋ ਇਹਨੂੰ ਹੁਣ ਸਹੀ ਕਰਕੇ ਦੁਬਾਰੇ ਵਾਕ ਬਣਾਉਣਾ, ਮਤਲਬ ਇਸਦਾ ਅਸੀਂ ਜਲੰਧਰ ਸ਼ਹਿਰ ਵਿੱਚ ਰਹਿੰਦੇ ਹਾਂ ਅਤੇ ਮੈਂ ਦੁਪਹਿਰੇ ਘਰ ਜਾਵਾਂਗਾ, ਜਾਵਾਂਗਾ ਆਊਗਾ, ਵਾਵਾ ਆਊਗਾ ਇੱਥੇ। ਬਾਕੀ ਬੁੱਕ 'ਤੇ ਦੇਖ ਲੈਂਦੇ ਕਿਵੇਂ ਲਿਖਿਆ ਹੋਇਆ। ਨੈਕਸਟ ਹੈਗਾ 10ਵਾਂ, ਸ਼ੁੱਧ ਕਰਕੇ ਲਿਖੋ। ਮਿਹਨਤ, ਸਿਹਾਰੀ ਪਊ ਮਿਹਨਤ 'ਚ ਅਤੇ ਵਹੁਟੀ 'ਚ ਉਹ ਔਂਕੜ ਵੀ ਪਊ ਇੱਕ, ਕਚਹਿਰੀ, ਇੱਥੇ ਸਿਹਾਰੀ ਪਊ ਚੱਚੇ ਦੇ ਮੂਹਰੇ, ਅਤੇ ਪੜ੍ਹਨਾ। ਸੋ ਇਹਦੇ 'ਚ ਤੁਹਾਨੂੰ ਪਤਾ ਹੀ ਹੈਗਾ, ਸ਼ੁੱਧ ਕਰਕੇ ਚਾਰੇ ਦੋ ਨੰਬਰ ਮਿਲਣਗੇ, ਚਾਰੇ ਸ਼ੁੱਧ ਕਰਕੇ। ਨੈਕਸਟ ਹੈ 11ਵਾਂ, ਇੱਕ ਗੈਰ ਅਗੇਤਰ ਲਾ ਕੇ ਤਿੰਨ ਸ਼ਬਦ ਬਣਾਓ। ਅਤੇ ਨੈਕਸਟ ਹੈਗਾ 12ਵਾਂ, ਦਾਰ ਪਿਛੇਤਰ ਲਾ ਕੇ ਤਿੰਨ ਸ਼ਬਦ ਬਣਾਓ। ਸੋ ਇਹ 65 ਨੰਬਰਾਂ ਦਾ ਕੁਐਸਚਨ ਪੇਪਰ ਆ। ਸੋ ਆਪਾਂ ਕੁਐਸਚਨ ਪੇਪਰ ਪ੍ਰੋਵਾਈਡ ਕਰਤਾ। ਜੇਕਰ ਕਿਸੇ ਨੂੰ PDF ਚਾਹੀਦੀ ਆ ਤਾਂ WhatsApp ਦਾ ਲਿੰਕ ਦਿੱਤਾ ਹੋਇਆ ਡਿਸਕ੍ਰਿਪਸ਼ਨ ਵਿੱਚ, ਉਹ ਗਰੁੱਪ ਮਤਲਬ ਚੈਨਲ 'ਤੇ ਜੁਆਇਨ ਹੋ ਜਾਓ, ਉੱਥੇ ਤੁਹਾਨੂੰ PDF ਮਿਲ ਜੂਗੀ ਨੌਵੀਂ ਜਮਾਤ ਦੀ। ਸੋ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦੇਣਾ ਸ਼ੇਅਰ। ਤੇ ਜੇਕਰ ਹੋਰ ਕੋਈ ਕੁਐਸਚਨ ਪੇਪਰ ਚਾਹੀਦਾ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਸੋਲਿਊਸ਼ਨ ਵੀਡੀਓ ਵੀ ਪ੍ਰੋਵਾਈਡ ਕੀਤੀ ਹੋਈ ਹੈ।